ਪੰਜਾਬ ਸਰਕਾਰ ਸੂਬੇ ਨੂੰ ਨਸ਼ਾ ਮੁਕਤ ਬਣਾਉਣ ਲਈ ਵਚਨਬੱਧ, ਵਿਧਾਇਕ ਸ਼ੈਰੀ ਕਲਸੀ। ਵਿਧਾਇਕ ਸ਼ੈਰੀ ਕਲਸੀ ਨੇ ਵਾਰਡ ਨੰਬਰ 19 ਝਾੜੀਆਂਵਾਲ 'ਚ ਨਸ਼ਾ ਮੁਕਤ ਯਾਤਰਾ ਤਹਿਤ ਕੀਤੀ ਮੀਟਿੰਗ। ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਮੁਕੰਮਲ ਖਾਤਮੇ ਲਈ ਸ਼ੁਰੂ ਕੀਤੀ ਮੁਹਿੰਮ ਯੁੱਧ ਨਸ਼ਿਆਂ ਦੇ ਵਿਰੁੱਧ ਤਹਿਤ ਨਸ਼ਾ ਮੁਕਤੀ ਯਾਤਰਾ ਆਰੰਭਤਾ ਕੀਤੀ ਗਈ। ਇਸੇ ਲੜਾਈ ਤਹਿਤ ਵਾਰਡ ਨੰਬਰ 19 ਝਾੜੀਆਂਵਾਲ 'ਚ ਵਾਰਡ ਇੰਚਾਰਜ ਅਨੂ ਬਾਲਾ ਦੀ ਅਗਵਾਈ ਹੇਠ ਨਸ਼ਾ ਮੁਕਤ ਯਾਤਰਾ ਤਹਿਤ ਮੀਟਿੰਗ ਕੀਤੀ ਗਈ, ਜਿਸ ਵਿੱਚ ਹਲਕਾ ਬਟਾਲਾ ਦੇ ਵਿਧਾਇਕ ਅਤੇ ਪੰਜਾਬ ਕਾਰਜਕਾਰੀ ਪ੍ਰਧਾਨ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਅਤੇ ਅੰਮ੍ਰਿਤ ਕਲਸੀ ਨੂੰ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਗਈ। ਦੇਖੋ ਲਾਈਵ ਤਸਵੀਰਾਂ News Punjab ਤੇ।
ਤੇ ਤੁਹਾਡਾ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਹੈ। ਅੱਜ ਝਾੜੀਆਂਵਾਲ ਦਾ ਸਾਰਾ ਪਰਿਵਾਰ ਇਕੱਤਰ ਹੋਇਆ ਹੈ। ਜਿਹੜਾ ਇਹ ਦਰਿਆਵਾਂ ਦੀ ਧਰਤੀ ਹੈ, ਪਰ ਇਸ ਪੰਜਾਬ ਦੇ ਵਿੱਚ ਇੱਕ ਨਸ਼ਿਆਂ ਦਾ ਦਰਿਆ ਵਹਿਣ ਲੱਗ ਪਿਆ। ਜ਼ਿਕਰ ਚੱਲ ਰਿਹਾ ਸੀ, ਮੈਂ ਕਿਹਾ ਵੀ ਅੱਜ ਅਸੀਂ ਆਪਣੇ ਪੰਜਾਬ ਦੇ, ਆਪਣੇ ਬਟਾਲੇ ਦੇ, ਆਪਣੇ ਝਾੜੀਆਂਵਾਲ ਦੇ ਬੱਚਿਆਂ ਦੇ ਭਵਿੱਖ ਕਰਕੇ ਲੋਕਾਂ ਵੱਲ ਮੀਟਿੰਗਾਂ ਕਰਨ ਜਾਣੀਆਂ ਨੇ। ਨਾ ਤੇ ਕੋਈ ਵੋਟਾਂ ਨੇ, ਨਾ ਵੋਟਾਂ ਮੰਗਣ ਆਏ ਆ, ਬਸ ਤੁਹਾਨੂੰ ਬੇਨਤੀ ਕਰਨ ਆਇਆ ਹੱਥ ਜੋੜ ਕੇ, ਇਹ ਜਿਹੜੀ ਮੁਹਿੰਮ ਜਿਹੜੀ ਚੱਲੀ ਹੈ, ਇਹ ਜੰਗਾਂ ਵੀ ਉਦੋਂ ਜਿੱਤੀਆਂ ਜਾਂਦੀਆਂ ਨੇ ਜਦੋਂ ਜੰਗ ਨੂੰ ਆਪਣੀ ਜੰਗ ਸਮਝੀਏ। ਆਪ ਜੀ ਨੂੰ ਬੇਨਤੀ ਆ ਵੀ ਅੱਜ ਜੰਗ ਆ ਜਿਹੜੀ ਆਪਣੇ ਆਉਣ ਵਾਲੇ ਬੱਚਿਆਂ ਦੀ, ਆਉਣ ਵਾਲੀ ਪੀੜ੍ਹੀਆਂ ਦੀ ਲੜਨ ਜਾ ਰਹੇ ਆ, ਆਪਾਂ ਲੜ ਰਹੇ ਆ, ਤਾਂ ਜੋ ਕਿ ਸਾਡਾ ਪੰਜਾਬ ਜਿਹੜਾ ਖੇਡਾਂ ਲਈ ਮਸ਼ਹੂਰ ਜਾਣਿਆ ਜਾਂਦਾ ਸੀ, ਗਿੱਧੇ ਭੰਗੜੇ ਲਈ ਮਸ਼ਹੂਰ ਜਾਣਿਆ ਜਾਂਦਾ ਸੀ, ਦੁੱਖ ਲੱਗਦਾ ਹੈ ਜਦੋਂ ਕਿਤੇ ਬਾਹਰ ਜਾਈਏ।
ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇਹ ਮੁਹਿੰਮ ਵਿੱਚ ਮੇਰਾ ਸਾਥ ਦੇਣ ਲਈ ਜਾਂ ਮੈਂ ਉਹਨਾਂ ਦਾ ਸਾਥ ਦੇਣ ਲਈ ਅੱਗੇ ਵਧੀ ਹਾਂ। ਮੇਰੇ ਕੋਲ ਕਈ ਜਨਾਨੀਆਂ ਇਹੋ ਜਿਹੀਆਂ ਆਈਆਂ ਨੇ ਵੀ ਜਿਹੜੀਆਂ ਮੈਨੂੰ ਕਹਿੰਦੀਆਂ ਸੀ ਕਿ ਇੱਥੇ ਨਸ਼ਾ ਬਹੁਤ ਚੱਲਦਾ ਪਿਆ ਝਾੜੀਆਂਵਾਲ 'ਚ। ਮੈਂ ਉਹਨਾਂ ਨੂੰ ਇਹੀ ਗੱਲ ਕਹੀ ਹੈ ਕਿ ਮੈਂ ਖੁੱਲ੍ਹ ਕੇ ਤੁਹਾਡੇ ਨਾਲ ਅੱਗੇ ਆਵਾਂਗੀ, ਤੁਸੀਂ ਬਸ ਮੈਨੂੰ ਇਹ ਦੱਸੋ ਕਿ ਨਸ਼ਾ ਵਿਕਦਾ ਕਿੱਥੇ ਹੈ ਤੇ ਵੇਚਦਾ ਕੌਣ ਹੈ। ਬਾਕੀ ਇਹ ਕਿ ਫੜਨਾ ਫੜਾਉਣਾ ਸਾਡਾ ਕੰਮ ਹੈ। ਤੇ ਮੈਂ ਇਹੀ ਕਹਿੰਦੇ ਹੋਇਆ ਸਾਰਿਆਂ ਦਾ ਧੰਨਵਾਦ ਦੁਬਾਰਾ ਕਰਦੀ ਹਾਂ ਕਿ ਆਪਣੇ ਬੱਚਿਆਂ ਨੂੰ ਬਚਾਓ ਜਿਸ ਤਰ੍ਹਾਂ ਵੀ ਹੋ ਸਕਦਾ ਤੇ ਸਰਕਾਰ ਦਾ ਸਾਥ ਦਿਓ। ਤੇ ਸ਼ੈਰੀ ਭਾਈ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਅੱਗੇ ਹੋ ਕੇ ਇਸ ਚੀਜ਼ ਨੂੰ ਡਏ ਸੰਭਾਲਣ।
ਰਾਤ ਨੂੰ ਉੱਠ ਕੇ ਨਾ ਤੇ ਕੰਧ ਵੱਲ ਹੋ ਕੇ ਬੋਲੀ ਜਾਇਆ ਕਰ, ਆ ਤਗੜਾ ਹੋ ਕੇ ਬੋਲ, ਕੋਈ ਗੱਲ ਨਹੀਂ ਮੇਰਾ ਪੁੱਤਰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਕਦੀ ਬੋਲਿਆ ਨਹੀਂ, ਮੇਰੇ ਐਮਐਲਏ ਸਾਹਿਬ ਨੇ ਮੈਨੂੰ ਕਿਹਾ ਬੋਲਣ ਲਈ ਤੇ ਉਹਨਾਂ ਦਾ ਹੁਕਮ ਮੇਰੇ ਸਿਰ ਮੱਥੇ। ਜੋ ਐਮਐਲਏ ਸਾਹਿਬ ਕਰ ਰਹੇ ਅੱਜ ਦੀ ਡੇਟ 'ਚ, ਉਹ ਮੈਂ ਕਹਿੰਦਾ ਪੰਜਾਬ 'ਚ ਅੱਜ ਤੱਕ ਇਹੋ ਜਿਹੇ ਐਮਐਲਏ ਮੈਂ ਲਾਈਫ ਹੀ ਨਹੀਂ ਵੇਖੇ।
ਰਾਏ ਰਸ ਦਾ ਵੇਲਾ ਜੀ, ਨਾ ਕਦੀ ਝੂਠ ਬੋਲਣਾ ਤੇ ਨਾ ਬੋਲਿਆ ਜਾਂਦਾ ਹੈ। ਠੀਕ ਜੀ, ਇਹ ਸਾਡੇ ਐਮਐਲਏ ਸਾਹਿਬ ਜੋ ਕਰਦੇ ਪਏ ਨਾ, ਤੇ ਵਿਰੋਧੀਆਂ ਕੋਲੋਂ ਬਰਦਾਸ਼ਤ ਨਹੀਂ ਹੋਣ ਡੇ। ਉਹਨਾਂ ਨੂੰ ਤਾਂ ਮੈਨੂੰ ਜ਼ਿਆਦਾ ਮੇਨ ਕਰੀ, ਉਹ ਲੰਘਦੇ ਜਿੱਧਰੋਂ ਦੀ ਲੰਘਦੇ ਆ ਨਾ, ਉਹ ਮੈਨੂੰ ਲੰਘਦੇ ਵੇਖ ਕੇ ਨਾ ਤੁਹਾਨੂੰ, ਤੇ ਉਹ ਕਹਿੰਦੇ ਆ, ਸ਼ੈਰੀ ਆਣੇ ਲੁਕੀ ਜਾਈਏ ਮਾੜਾ ਜਿਹਾ, ਕਦੇ ਸਾਹਮਣੇ ਨਾ ਹੋ ਜਾਈਏ। ਉਹਨਾਂ ਨੂੰ ਇੰਨੀ ਦਹਿਸ਼ਤ ਪੈ ਗਈ ਹੈ, ਪਰ ਦਹਿਸ਼ਤ ਉਹਨਾਂ ਨੂੰ ਇਹੋ ਜਿਹੀ ਪੈਣੀ ਹੈ, ਠਹਿਰ ਜਾਓ, 2-3 ਦਿਨ ਰੁਕ ਜਾਓ, ਇਹਨਾਂ ਨੇ ਇਹੋ ਜਿਹੇ ਉਹਨਾਂ ਦੇ ਪਟਾਰੇ ਖੋਲ੍ਹਣੇ ਆ, ਉਹ ਰਾਤੀ ਸੁੱਤਿਆਂ ਵਾਲੇ ਸੁਪਨੇ ਉਹਨਾਂ ਨੂੰ ਸ਼ੈਰੀ ਸ਼ੈਰੀ ਕਰਨਗੇ, ਹੋਰ ਕੁਛ ਨਹੀਂ ਕਰਨਗੇ ਕਿ ਸ਼ੈਰੀ ਆ ਗਿਆ ਬਟਾਲੇ 'ਚ। ਸਮਝੇ ਗੱਲ? ਇਹ ਇਹਨਾਂ ਨੇ ਸਮਝਿਆ ਜੀ ਆਪਾਂ ਜਦੋਂ ਮਰਜ਼ੀ ਇਹਨਾਂ ਨੂੰ ਪ੍ਰਧਾਨ, ਇਹਨਾਂ ਕੋਲ ਤਾਂ ਮਹਾਰਾਜ ਦੀ ਵੈਸੇ ਹੀ ਇਹਨਾਂ ਤੇ ਇੰਨੀ ਕਿਰਪਾ ਹੁੰਦੀ ਹੈ। ਪੰਜਾਬ ਦੇ ਕਾਰਜਕਾਰੀ ਪ੍ਰਧਾਨ ਬੰਦੇ ਨੂੰ ਬਣਨ ਵਾਸਤੇ ਨਾ ਜੁੱਤੀਆਂ ਘਸ ਜਾਂਦੀਆਂ ਭਾਜੀ, ਠੀਕ ਹੈ। ਬੜੀ ਬੜੀ ਪਾਰਟੀਆਂ 'ਚ ਉਹ ਜਿਹੜੇ ਚੇਅਰਮੈਨ ਬਣਾਏ ਵੀ ਸੀ ਨਾ ਜਿਹੜੇ ਉਹਨਾਂ ਨੇ ਲਾਸਟ 'ਚ ਜਦੋਂ ਕਹਿੰਦੇ ਨੇ ਬੰਦਾ ਜਾਣ ਵਾਲਾ ਹੁੰਦਾ ਹੈ, ਉਹਨੂੰ ਲਾਸਟ 'ਚ ਅਹੁਦਾ ਦੇ ਦਿਓ, ਠੀਕ ਹੈ ਜੀ, ਉਹ ਕਰਦੇ। ਇਹਨਾਂ ਨੇ ਛੋਟੀ ਉਮਰ ਮਾਨਿਕ ਮਹਿਤਾ, ਠੀਕ ਹੈ ਜੀ, ਉਹਨੂੰ ਬਣਾਇਆ। ਇੱਕ ਉਦਾਹਰਨ ਪੇਸ਼ ਕੀਤੀ ਹੈ ਬਟਾਲੇ 'ਚ ਕਿ ਐਮਐਲਏ ਸਾਹਿਬ ਕਿਸੇ ਨੂੰ ਵੀ ਕੁਝ ਕਰ ਸਕਦੇ ਆ, ਠੀਕ ਹੈ ਜੀ। ਇਸ ਕਰਕੇ ਹੁਣ ਸਾਡੇ ਸੰਜੀਵ ਭਾਜੀ ਹੈ, ਇਹਨਾਂ ਨੂੰ ਜੋ ਭਾਈ ਨੂੰ ਇਹ ਕਹਿ ਦਿੰਦੇ ਆ, ਭਾਜੀ ਨੂੰ ਕਹਿੰਦੇ ਸੰਜੀਵ ਨੇ ਕਹਿ ਤਾ, ਕਹਿ ਤਾ। ਉਹਨਾਂ ਦੀ ਭਾਬੀ ਜੀ ਖਲੋਤੇ ਐਮਸੀ, ਉਹਨਾਂ ਨੂੰ ਆਂਦੇ ਐਮਐਲਏ ਸਾਹਿਬ ਇੱਕੋ ਗੱਲ ਕਹੀ, ਐਮਸੀ ਸਾਹਿਬ, ਉਹ ਦਿਲੋਂ ਪਿਆਰ ਕਰਦੇ ਹਰੇਕ ਨੂੰ। ਇਸ ਕਰਕੇ ਮੈਂ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ, ਆਹ ਨਸ਼ਿਆਂ ਦੀ ਜਿਹੜੀ ਸਾਡੇ ਸੀਐਮ ਸਾਹਿਬ ਮਾਨ ਸਾਹਿਬ ਨੇ ਜਿਹੜੀ ਮੁਹਿੰਮ ਚਲਾਈ ਆ, ਉਹਦੇ ਨਾਲ ਆਪਾਂ ਪੂਰਾ ਸਾਥ ਦਈਏ। ਜਿਹੜਾ ਬੰਦਾ ਕੋਈ ਨਸ਼ਾ ਵੇਚਦਾ ਜਾਂ ਵੇਚਣ ਦੀ ਕੋਸ਼ਿਸ਼ ਕਰ ਰਿਹਾ, ਉਹਨੂੰ ਫੜਾਓ ਇੱਕ ਵਾਰੀ, ਮਜ਼ਾ ਤਾਂ ਆਇਆ। ਫਿਰ ਐਮਐਲਏ ਸਾਹਿਬ ਇੱਕ ਹੋਰ ਉਦਾਹਰਨ ਪੇਸ਼ ਕਰਨਗੇ ਕੰਧ ਤੇ ਲਿਖ ਕੇ ਕਿ ਬੰਦੇ ਦਾ ਪੁੱਤ ਬਣਾਇਆ, ਉਹਦਾ ਟੱਬਰ ਵੀ ਕਰਨਗੇ, ਉਹਨੂੰ ਤਾਂ ਤੱਕ ਵੀ ਖੜਨਗੇ। ਮੇਰੇ ਹੱਥ ਜੋੜ ਕੇ ਮਾਫੀ, ਮੈਂ ਕਿਸੇ ਬਾਰੇ ਕੋਈ ਗਲਤ ਬੋਲਿਆ ਹੋਵੇ।
ਤੂੰ ਐਡਾ ਸੋਹਣਾ ਬੋਲ ਕੇ ਗਿਆ, ਮੈਂ ਤਾਂ ਕਹਿੰਦਾ ਕੋਈ ਗੱਲ ਨਹੀਂ ਹੈ। ਮੈਂ ਤਾਂ ਕਹਿਣਾ ਨੇਤਾ।